ਇਹਨਾਂ ਨੇ ਧੱਕੇ ਨਾਲ ਸੰਸਕਾਰ ਕੀਤਾ। ਆਹ ਦੇ ਕੁੜੀ ਸਾਡੀ, ਧੱਕੇ ਨਾਲ ਸੰਸਕਾਰ ਕੀਤਾ, ਨਹਾਉਣ ਵੇਲੇ ਬਾਜ ਨਹੀਂ ਮਾਰੀ। ਮੈਂ ਬਕਾਇਦਾ ਗਈ ਆ ਮੂਹਰੇ, ਕੱਪੜੇ ਲਾਏ ਕੁੜੀ ਦੇ ਤਾਂ ਪੱਟ ਸਾਰੇ ਹੀ ਕੁੜੀ ਦਾ ਪੱਟ ਭਰਿਆ ਪਿਆ ਸੀ। ਉੱਪਰ ਲਿਖਿਆ ਸੀ, ਮੇਰੀ ਮੌਤ ਦੀ ਜ਼ਿੰਮੇਵਾਰ ਪ੍ਰਵੀਨ। ਹੋਰ ਕੁਛ ਵੀ ਲਿਖਿਆ ਹੋਇਆ ਸੀਗਾ, ਪਰ ਉਹ ਮੇਰੇ ਤੋਂ ਪੜ੍ਹਿਆ ਨਹੀਂ ਗਿਆ ਤਾਂ ਸਾਨੂੰ ਪੜ੍ਹਨ ਦਿੱਤਾ ਨਹੀਂ, ਪਾਣੀ ਨਾਲ ਮਿਟਾ ਦਿੱਤਾ ਗਿਆ। ਇਹ ਹੁਣ ਮੈਂ ਸੂਤ ਕਰੂ। ਅਮਨੇ, ਤੈਨੂੰ ਤੇਰੀ ਭਰਜਾਈ ਇਨਸਾਫ ਦਵਾ ਕੇ ਰਹੂਗੀ, ਦਵਾ ਕੇ ਰਹੂਗੀ। ਆ ਸਾਰੇ ਜਿੰਨੇ ਵੀ ਹੈਗੇ ਨਾ, ਇਹ ਸਾਰੇ ਰਲੇ ਮਿਲੇ ਆ। ਪਹਿਲਾਂ ਤਾਂ ਸਾਡਾ ਬਾਪੂ ਆ, ਇਹਨੂੰ ਸਾਰਾ ਹੀ ਪਤਾ ਸੀ।
ਚੱਕ ਲਓ ਤੇ ਵਿੱਚ ਮਾਰਨਾ ਇਹਨੂੰ।
ਮਾਰ ਦੇ, ਫੇਰ ਜ਼ਿਆਦਾ ਕੰਮ ਵਧੂਗਾ। ਮੈਂ ਜਨਾਨੀ ਇੱਦਾਂ ਦੇ, ਮੇਰੇ ਮੂਹਰੇ ਕੋਈ ਕੁਛ ਨਹੀਂ। ਆ ਦੇ, ਚੱਲ।
ਹੁਣ ਫਾਇਦਾ ਤਾਂ ਹੈ ਨਹੀਂ ਕੋਈ।
ਲੱਕੜੀ ਪਾ, ਤੋੜ ਦੋ ਹੁਣ, ਤੋੜ ਦੋ। ਇਹਨਾਂ ਦੇ ਝੂਠੇ ਮੂਠੇ ਰੋਣੇ ਮੈਂ ਸਾਰੇ ਦੇਖਣੇ ਆ ਬਾਅਦ ਚ। ਲੱਕੜੀ ਚੱਕ ਕੇ ਲਿਆ ਕੇ। ਮੈਂ ਤਾਂ ਕੱਲੀ ਬਹੁਤ ਆ, ਮੈਂ ਇਹੋ ਜਿਹੀ ਜਨਾਨੀ ਆ।
ਲਾ ਲਾ ਨਾਲ ਇੱਥੇ ਲਾ ਦੇ,
ਇਹ ਤਾਂ ਕੱਲੀ ਬਹੁਤ ਆ ਇਹਨਾਂ ਜੋਗੀ। ਤੂੰ ਦੇਖੀ ਜਾਈਂ ਇਹਨਾਂ ਦਾ ਮੈਂ ਕੀ ਬਣਾਉਂਦੀ ਆ। ਮੈਂ ਨਹੀਂ ਮੰਨਦੀ ਕਿਸੇ ਨੂੰ ਕੁਝ ਵੀ। ਮੈਂ ਵੀਡੀਓ ਬਣਾਉਂਦੀ ਪਈ ਆ, ਕੁੜੀ ਸਾਡੀ ਮਾਰੀ ਗਈ ਆ। ਓਕੇ, ਸਾਡੀ ਕੁੜੀ ਮਾਰੀ ਗਈ ਆ। ਉਹ ਬਕਾਇਦਾ ਉਹਦੇ ਨਾਮ ਲਿਖਿਆ ਸੀ ਉੱਪਰ ਪੱਟ ਤੇ। ਇਹ ਹੁਣ ਜਲਦੀ ਜਲਦੀ ਸੰਸਕਾਰ ਕਰਦੇ ਆ।